RSS ਨਾਲ ਮੀਟਿੰਗਾਂ ਗਿਆਨੀ ਹਰਪ੍ਰੀਤ ਸਿੰਘ ਦੀ 5 ਸਟਾਰ ਹੋਟਲ ਦੇ ਵਿੱਚ, Punjab ਦਾ ਹੈੱਡ ਆ ਜਿਹੜਾ
ਜੀ,
ਉਹ ਵੀ ਤੁਹਾਡੇ ਅੱਜ ਕਾਫੀ ਗਰਮ ਰਹਿਣੀ ਆ ਖਬਰ। ਇਸ ਲਈ ਇਹ ਜਿਹੜੀ ਵਿਰੋਧਤਾ ਆ ਨਾ, ਜਿਹੜੀ ਇਹ ਵਿਰੋਧਤਾ ਆ, ਇਹ ਵਿਰੋਧਤਾ ਹੈ ਇਸ ਕਿਸਮ ਦੀ ਆ ਵੀ ਤੁਸੀਂ ਦਿੱਲੀਓਂ ਚੱਲਣਾ ਕਿ Punjab ਤੋਂ ਚੱਲਣਾ। ਮੈਂ ਪਹਿਲਾਂ ਤੋਂ ਕਹਿ ਰਿਹਾ ਕਿ ਸਾਨੂੰ ਪੂਰਾ ਸ਼ੱਕ ਹੈ ਕਿ ਦਿੱਲੀ ਵਾਲੇ ਚਲਾ ਰਹੇ, ਹੁਣ ਉਹ ਸ਼ੱਕ ਵੀ ਦੂਰ ਹੋ ਜਾਊਗਾ। ਅੱਗੇ ਜੇ RSS ਦੇ ਨਾਲ ਤੁਹਾਨੂੰ 5 ਸਟਾਰ ਹੋਟਲ ਦੇ ਵਿੱਚ ਉਹਨਾਂ ਦਾ ਜਿਹੜਾ ਇੱਥੇ ਦਾ ਮੁੱਖ ਪ੍ਰਚਾਰਕ ਉਹਦੇ ਨਾਲ ਮੀਟਿੰਗਾਂ ਹੁੰਦੀਆਂ ਦਿਖਦੀਆਂ, ਤੇ ਫਿਰ ਇਹਦਾ ਮਤਲਬ ਕੀ ਹੈ? ਮਤਲਬ ਤੇ ਇਹ ਵੀ ਦਿੱਲੀ ਵਾਲੇ ਚਲਾ ਰਹੇ ਆ, ਉਹਨਾਂ ਨੇ ਉਹ ਉਹਨਾਂ ਦੀ ਗੋਦੀ ਚੜ੍ਹ ਕੇ ਜਾਂ ਉਹਨਾਂ ਦੇ ਨਾਲ ਰਲ ਕੇ ਆਪਣਾ ਇੱਥੇ Punjab ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੁੰਦੇ ਆ, ਬੀਜੇਪੀ ਨੂੰ ਲਿਆਉਣਾ ਚਾਹੁੰਦੇ, ਤਕੜਾ ਕਰਨਾ ਚਾਹੁੰਦੇ ਆ। ਇਹ ਜਿਹੜਾ ਸੋ ਕਾਲਡ ਬਾਗੀ ਧੜਾ ਆ ਇਹ ਤੇ ਪਹਿਲਾਂ ਉੱਧਰ ਗਏ ਹੋਏ ਸੀਗੇ, ਜਾ ਕੇ ਮਿਲ ਵੀ ਆਏ ਸੀ ਅਮਿਤ ਸ਼ਾਹ ਨੂੰ।
ਜੀ, ਹੜ੍ਹਾਂ ਦਾ ਪਾਣੀ ਤਾਂ ਘਟਿਆ, ਦਰਦ ਨਹੀਂ ਲੋਕਾਂ ਦਾ ਘਟਿਆ, ਪਰ ਮੰਤਰੀ ਪਹੁੰਚੇ ਚੜਾਉਣ ਲੱਗ ਪਏ ਫੇਰ ਦੁਬਾਰਾ।
ਦੇਖੋ, ਸਾਰੀਆਂ ਪਾਰਟੀਆਂ ਦੇ ਲੀਡਰ ਆ ਗਏ ਸੀ, ਪ੍ਰਧਾਨ ਮੰਤਰੀ ਵੀ ਆ ਗਏ ਸੀ। ਅਸਲ ਵਿੱਚ ਸਾਡੇ ਮਨ ਵਿੱਚ ਹੀ ਆਉਂਦਾ ਸੀ ਵੀ ਕਾਂਗਰਸ ਦਾ ਜਿਹੜਾ ਆਪਸ ਵਿੱਚ ਡਾਂਗ ਸੋਟਾ ਚੱਲਦਾ ਰਹਿੰਦਾ, ਤੇ ਕੀ ਰਾਹੁਲ ਗਾਂਧੀ ਨਾਰਾਜ਼ ਤੇ ਨਹੀਂ ਹੋ ਗਿਆ ਵੀ ਮੈਂ ਨਹੀਂ ਤੁਹਾਡੇ ਜਾਣਾ, ਤੁਸੀਂ ਪਹਿਲਾਂ ਆਪਣਾ ਏਕਾ ਕਰੋ। ਦੋਵੇਂ ਚੀਜ਼ਾਂ ਆ। ਜੇ ਤੁਸੀਂ ਮਣੀਪੁਰ ਦੇ ਵਿੱਚ 2.25 ਸਾਲ ਪ੍ਰਧਾਨ ਮੰਤਰੀ ਨਹੀਂ ਗਏ ਤੇ ਫਿਰ ਕਾਹਦੇ ਪ੍ਰਧਾਨ ਮੰਤਰੀ ਆ, ਹੁਣ ਜਾ ਕੇ ਆਏ ਹੀ ਆ ਨਾ। ਮੈਂ ਇਸ ਨੂੰ ਨੈਗੇਟਿਵਲੀ ਨਹੀਂ ਲੈਂਦਾ, ਪਰ ਜੇ ਉਹ ਸਿਰਫ ਫੋਟੋਆਂ ਹੀ ਖਿਚਾਉਣ ਤੱਕ ਸੀਮਤ ਹੋਵੇ ਤੇ ਦਿਲ ਨਾਲ ਲੋਕਾਂ ਦੇ ਨਾ ਹੋਵੇ, ਫਿਰ ਇਹ ਬੇਈਮਾਨੀ।
ਰੋਜ਼ਾਨਾ ਟਾਈਮਸ ਤੁਸੀਂ ਦੇਖ ਰਹੇ ਹੋ, ਹੈਪੀ ਭਗਤਾ ਤੁਹਾਡੇ ਨਾਲ ਹੈ। ਤੇ Punjab ਦੇ ਵਿੱਚ ਹੜ੍ਹਾਂ ਦਾ ਪਾਣੀ ਘਟਿਆ, ਪਰ ਮੰਤਰੀ ਹੜ੍ਹਾਂ ਦੇ ਪਾਣੀ ਵਾਂਗ ਫਿਰ ਪਿੰਡਾਂ ਤੱਕ ਪਹੁੰਚਣ ਲੱਗੇ ਆ। ਕੋਈ ਵੀ ਮੰਤਰੀ ਉੱਠਦਾ, ਪਹੁੰਚੇ ਚੜਾਉਂਦਾ ਤੇ ਖੇਤਾਂ 'ਚ ਜਾਂਦਾ, ਪਿੰਡਾਂ 'ਚ ਜਾਂਦਾ ਹਾਲ ਚਾਲ ਪੁੱਛਣ। Punjab ਦੇ ਬਾਕੀਆਂ ਨੂੰ ਲੱਗਿਆ ਕਿ ਦਿੱਲੀ ਵਾਲੇ ਹਾਲ ਨਹੀਂ ਪੁੱਛਦੇ, ਉਹ ਕਾਂਗਰਸੀ ਹੋਣ ਜਾਂ ਬੀਜੇਪੀ ਵਾਲੇ ਹੋਣ। ਤਾਂ ਕਾਂਗਰਸ ਵਾਲਿਆਂ ਨੂੰ ਜਦੋਂ ਲੱਗਿਆ ਤਾਂ ਰਾਹੁਲ ਗਾਂਧੀ ਵੀ Punjab ਆਉਂਦੇ ਨੇ, Punjab ਆ ਕੇ ਪਿੰਡਾਂ ਦਾ ਦੌਰਾ ਕਰਦੇ ਨੇ, ਕਿਸਾਨਾਂ ਨਾਲ ਗੱਲਾਂ ਕਰਦੇ ਨੇ, ਟਰੈਕਟਰ ਤੇ ਬੈਠਦੇ ਨੇ, ਰਾਜਾ ਵੜਿੰਗ ਟਰੈਕਟਰ ਚਲਾਉਂਦੇ ਨੇ, ਬੱਚੇ ਨਾਲ ਖੇਡਦੇ ਨੇ, ਬੱਚੇ ਨੂੰ ਬੁਲਾਉਂਦੇ ਨੇ। ਇਸ ਪਿੱਛੇ ਕੀ ਹੈ? ਲੋਕਾਂ ਦਾ ਸੁਧਾਰਨ ਲਈ ਹੈ, ਲੋਕਾਂ ਨੂੰ ਜੋ ਕੁਝ ਵਾਪਰਿਆ ਉਹਨਾਂ ਨੂੰ ਦਿਲਾਸਾ ਦੇਣ ਲਈ ਹੈ, ਜਾਂ ਸਿਰਫ ਵੋਟਾਂ ਬਟੋਰਨ ਲਈ ਇਹ ਕੁਝ ਹੋ ਰਿਹਾ ਹੈ? ਪ੍ਰੋਫੈਸਰ ਮਨਜੀਤ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਹੜ੍ਹਾਂ ਦਾ ਪਾਣੀ ਤਾਂ ਘਟਿਆ, ਦਰਦ ਨਹੀਂ ਲੋਕਾਂ ਦਾ ਘਟਿਆ, ਪਰ ਮੰਤਰੀ ਪਹੁੰਚੇ ਚੜਾਉਣ ਲੱਗ ਪਏ ਫੇਰ ਦੁਬਾਰਾ।
ਦੇਖੋ, ਸਾਰੀਆਂ ਪਾਰਟੀਆਂ ਦੇ ਲੀਡਰ ਆ ਗਏ ਸੀ, ਪ੍ਰਧਾਨ ਮੰਤਰੀ ਵੀ ਆ ਗਏ ਸੀ। ਅਸਲ ਵਿੱਚ ਸਾਡੇ ਮਨ ਵਿੱਚ ਹੀ ਆਉਂਦਾ ਸੀ ਵੀ ਕਾਂਗਰਸ ਦਾ ਜਿਹੜਾ ਆਪਸ ਵਿੱਚ ਡਾਂਗ ਸੋਟਾ ਚੱਲਦਾ ਰਹਿੰਦਾ, ਤੇ ਕੀ ਰਾਹੁਲ ਗਾਂਧੀ ਨਾਰਾਜ਼ ਤੇ ਨਹੀਂ ਹੋ ਗਿਆ ਵੀ ਮੈਂ ਨਹੀਂ ਤੁਹਾਡੇ ਜਾਣਾ, ਤੁਸੀਂ ਪਹਿਲਾਂ ਆਪਣਾ ਏਕਾ ਕਰੋ।
ਹੂੰ
ਉਹ ਵੈਸੇ ਹੋਇਆ ਤੇ ਉਂਝ ਹੀ ਆ ਵੀ ਪਹਿਲਾਂ ਬਘੇਲ ਜਿਹੜੇ ਉਹਨਾਂ ਦੇ Punjab ਦੇ ਇੰਚਾਰਜ, ਉਹਨਾਂ ਨੇ ਆ ਕੇ ਮੀਟਿੰਗਾਂ ਮੂਟਿੰਗਾਂ ਲਈਆਂ, ਉਹ ਤੁਹਾਡਾ ਬੇੜਾ ਬਹਿ ਜੇ, ਤੁਸੀਂ ਆਪਣੇ ਲੀਡਰ ਨੂੰ ਨਾਰਾਜ਼ ਕਰ ਲਿਆ ਤੇ ਉਹਨੇ ਨਹੀਂ ਜੇ ਆਉਣਾ ਤੇ ਤੁਹਾਨੂੰ ਲੋਕਾਂ ਨੇ ਛੱਡਣਾ ਨਹੀਂ।
ਪਾਰਟੀਆਂ ਨੇ ਦੂਜੀਆਂ ਨੇ ਕਿ ਤੁਹਾਡਾ ਤੇ ਲੀਡਰ ਹੀ ਨਹੀਂ ਆਇਆ ਇੱਥੇ, ਤੇ ਇਸ ਲਈ ਤੁਸੀਂ ਬੰਦੇ ਬਣੋ। ਉਹ ਫਿਰ ਮੀਟਿੰਗਾਂ ਤੋਂ ਬਾਅਦ ਉਹ ਫਿਰ ਆ ਗਏ ਆ ਇੱਥੇ, ਤੇ ਉਹ ਜਾਣਾ ਚਾਹੁੰਦੇ ਸੀਗੇ ਉਧਰੋਂ ਰਾਵੀ ਤੋਂ ਪਾਰ ਜਿੱਥੇ
ਉਹ ਤਾਂ ਰੋਕ ਦਿੱਤਾ ਗਿਆ। ਹਾਂ,
ਉਹ ਤਾਰਾਂ ਦੇ ਨਾਲ ਤੇ ਨਹੀਂ ਨਾ ਸਾਡੇ ਬਾਰਡਰ ਚੱਲਿਆ ਹੈ ਨਾ, ਉਹ ਜਾਣ ਨਹੀਂ ਦਿੱਤਾ। ਖੈਰ ਚਲੋ ਉਹਨਾਂ ਨੇ ਬ੍ਰਿਜ ਤੇ ਨਹੀਂ ਸੀਗਾ, ਆਪਣੀਆਂ ਬੋਟਸ ਵਗੈਰਾ ਕੀਤੀਆਂ ਸੀ, ਚਲੋ ਉਹ ਉਹਨਾਂ ਨੂੰ ਉਨੀ ਕੁ ਮਾਈਲੇਜ ਵੀ ਮਿਲ ਗਈ, ਲਾਲਾ ਲਾਲਾ ਹੋ ਗਈ ਵੀ ਜਾਣ ਨਹੀਂ ਦਿੱਤਾ। ਜੇ ਚੁੱਪ ਕਰਕੇ ਚਲੇ ਜਾਣ ਤੇ ਫਿਰ ਲੀਡਰ ਕਾਹਦੇ, ਹਾਂ, ਤੇ ਰਹੀ ਗੱਲ ਕਿ ਇਹਦਾ ਪੋਲਿਟਿਕਸ ਕਰਦੇ ਆ ਜਾਂ ਸੱਚੀ ਮੁੱਚੀ, ਦੇਖੋ ਦੋਵੇਂ ਚੀਜ਼ਾਂ ਆ।
ਲੀਡਰ ਕਾਹਦੇ?
ਜੇ ਤੁਸੀਂ ਮਣੀਪੁਰ ਦੇ ਵਿੱਚ 2.25 ਸਾਲ ਪ੍ਰਧਾਨ ਮੰਤਰੀ ਨਹੀਂ ਗਏ ਤੇ ਫਿਰ ਕਾਹਦੇ ਪ੍ਰਧਾਨ ਮੰਤਰੀ ਆ? ਹੁਣ ਜਾ ਕੇ ਆਏ ਹੀ ਆ ਨਾ ਤੇ ਪਹਿਲੇ 6 ਮਹੀਨਿਆਂ 'ਚ ਜਾ ਆਉਂਦੇ ਜਾਂ 3 ਮਹੀਨਿਆਂ 'ਚ ਹੀ ਰਾਦਰ ਜਾ ਆਉਂਦੇ।
ਜੀ,
ਸਾਡਾ ਦੇਸ਼ ਆ। ਜੇ ਤਾਂ ਇਹਨਾਂ ਨੂੰ ਇਹ ਡਰ ਸੀ ਵੀ ਗੋਲੀ ਲੱਗਣੀ ਆ ਉੱਥੇ ਜਾਂ ਅੱਗਾਂ ਚੱਲਦੀਆਂ ਮੈਨੂੰ ਕੋਈ ਮਾਰ ਦੂਗਾ, ਤੁਹਾਡੇ ਕੋਲ ਬੜੀ ਸਿਕਿਉਰਿਟੀ ਆ। ਤੇ ਨਾਲੇ ਜੇ ਤੁਹਾਡੇ ਕੋਈ ਕਸੂਰ ਹੀ ਨਹੀਂ, ਤੁਹਾਨੂੰ ਕੋਈ ਕਿਉਂ ਮਾਰੂਗਾ? ਮਹਾਤਮਾ ਗਾਂਧੀ ਜਦੋਂ 47 ਚ ਬੰਗਾਲ ਦੀ ਵੰਡ ਹੋਈ, ਵਿੱਚ ਖੜੇ ਹੁੰਦੇ ਸੀ, ਕਹਿੰਦੇ ਮੈਨੂੰ ਗੋਲੀ ਮਾਰੋ ਪਹਿਲਾਂ। ਜੇ ਕਿਸੇ ਨੂੰ ਵੀ ਇੱਕ ਦੂਜੇ ਨੂੰ, ਮੁਸਲਮਾਨ ਨੇ ਹਿੰਦੂ ਨੂੰ ਤੇ ਹਿੰਦੂ ਨੇ ਮੁਸਲਮਾਨ ਨੂੰ ਮਾਰਨੀ ਆ, ਪਹਿਲਾਂ ਮੈਨੂੰ ਮਾਰੋ ਉੱਥੇ ਬੜਾ ਨੁਕਸਾਨ ਘੱਟ ਹੋਇਆ।
ਜੀ।
ਸਾਡੇ ਪਤਾ ਨਹੀਂ ਇੱਥੇ ਬਾਰਡਰ ਦੇ ਉੱਤੇ ਪੰਜਾਬ ਦੀ ਜਦੋਂ ਵੰਡ ਹੋਈ, ਇੱਥੇ ਤੇ ਅਸੀਂ ਗੱਡੀਆਂ ਦੀਆਂ ਗੱਡੀਆਂ ਵੱਢ ਕੇ ਸੁੱਟ ਦਿੱਤੀਆਂ। ਇਸ ਲਈ ਇਹ ਜਿਹੜੇ ਲੀਡਰ ਦੀ ਇੱਕ ਇਹ ਵੀ ਰੋਲ ਹੁੰਦਾ ਕਿ ਲੋਕਾਂ ਨੂੰ ਹਿੰਮਤ ਦੇਣੀ ਕਿ ਮੈਂ ਤੁਹਾਡੇ ਨਾਲ ਆ, ਤੁਹਾਡੇ ਪਾਰਟੀ ਦੀ ਜਿਹੜੀ ਲੀਡਰ ਹੈਗੇ ਆ ਉਹ ਬਿਲਕੁਲ ਤੁਹਾਡੇ ਦਰਦ ਨੂੰ ਸਮਝਦੇ ਆ ਤੇ ਵੱਧ ਤੋਂ ਵੱਧ ਉਹ ਕੋਸ਼ਿਸ਼ ਕਰਨਗੇ। ਹਾਲਾਂਕਿ ਲੋਕਾਂ ਨੂੰ ਵੀ ਪਤਾ ਹੁੰਦਾ ਕਿ ਇਹਦੇ 'ਚ ਕਿੰਨਾ ਕੁ ਦਿਖਾਵਾ ਆ ਤੇ ਕਿੰਨੀ ਕੁ ਅਸਲੀਅਤ ਆ। ਕਰਨਾ ਤੇ ਸਰਕਾਰ ਨੇ ਹੀ ਆ ਜ਼ਿਆਦਾ, ਔਰ ਜਿਨ੍ਹਾਂ ਨੇ ਬਾਕੀ ਦਿਆਂ ਨੇ ਕਰਨਾ ਉਹਦੇ ਪਹਿਲੇ ਦਿਨ ਤੋਂ ਹੀ ਲੱਗੇ ਆ। ਇਸ ਸਾਰੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅਕਾਲੀ ਦਲ ਕਾਫੀ ਸ਼ੁਰੂਆਤੀ ਦੌਰ 'ਚ ਉਹ ਲੈਂਡ ਪੂਲਿੰਗ ਵਾਲੇ 'ਚ ਵੀ ਤੇ ਇਹਦੇ 'ਚ ਵੀ ਕਾਫੀ ਐਕਟਿਵ ਸੀ। ਹੌਲੀ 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 ਫਿਰ ਸਾਰੇ, ਇੱਕ ਤੇ ਸਾਡਾ ਚੀਫ ਮਿਨਿਸਟਰ ਅੰਦਰ ਹੀ ਬਹਿ ਗਿਆ ਜਾ ਕੇ, ਉਹ ਬਾਹਰ ਨਿਕਲ ਕੇ ਆ ਕੇ ਹੁਣ ਕਾਫੀ ਭਗਵੰਤ ਮਾਨ ਵੀ ਐਕਟਿਵ ਹੋਇਆ ਹਸਪਤਾਲ ਤੋਂ ਬਾਹਰ ਆ ਕੇ। ਚਲੋ ਇਹ ਸਿਹਤ ਦਾ ਨਾਲੋਂ ਨਾਲ ਚੱਲੀ ਜਾਂਦਾ, ਇਹ ਤੇ ਕਿਤੇ ਵੱਸ ਦੀ ਕਿਸੇ ਦੀ ਗੱਲ ਹੈ ਨਹੀਂ। ਇਸ ਲਈ ਮੈਂ ਇਸ ਨੂੰ ਨੈਗੇਟਿਵਲੀ ਨਹੀਂ ਲੈਂਦਾ, ਪਰ ਜੇ ਉਹ ਸਿਰਫ ਫੋਟੋਆਂ ਹੀ ਖਿਚਾਉਣ ਤੱਕ ਸੀਮਤ ਹੋਵੇ ਤੇ ਦਿਲ ਨਾਲ ਲੋਕਾਂ ਦੇ ਨਾ ਹੋਵੇ, ਫਿਰ ਇਹ ਬੇਈਮਾਨੀ,
ਫਿਰ ਇਹ ਬੇਈਮਾਨੀ। ਪ੍ਰੋਫੈਸਰ ਸਾਹਿਬ, ਰਾਹੁਲ ਆਉਂਦੇ ਨੇ, ਸਰੋਪੇ ਦਾ ਵੀ ਚਰਚਾ ਰਹਿੰਦਾ ਹੈਗਾ।
ਦੇਖੋ ਰਾਜਨੀਤੀ ਦੇ ਨਾਲ ਨਾਲ ਇਹ ਵੀ ਇੱਕ ਕਿਸਮ ਦੀ ਰਾਜਨੀਤੀ ਸਮਝੋ। ਉਹ ਆਏ ਤੇ ਹੈ ਆ ਥੋੜਾ ਆਪਣਾ ਦੱਸਣ ਲਈ, ਹੌਸਲਾ ਅਫਜ਼ਾਈ ਲਈ ਕਿ ਮੈਂ ਪਾਰਟੀ ਦਾ ਜਿਹੜਾ ਸੁਪਰੀਮੋ ਆ, ਇਸ ਵੇਲੇ ਤੁਹਾਡੀ ਦੁੱਖ ਦੀ ਘੜੀ 'ਚ ਤੁਹਾਡੇ ਨਾਲ ਖੜਾ। ਉੱਥੇ ਇਹ ਨਾ ਇੱਕ ਬਹੁਤ ਵੱਡਾ ਇੱਕ ਉਸ ਪਰਿਵਾਰ ਦੇ ਵਿੱਚ, ਨਹਿਰੂ ਪਰਿਵਾਰ ਦੇ ਵਿੱਚ ਇੱਕ ਦੁਖਾਂਤ ਜਿਹੜਾ ਵਾਪਰਿਆ ਹੋਇਆ। ਦੇਖੋ ਇਹਨਾਂ ਦੀ ਦਾਦੀ, ਉਹਨੂੰ ਤੇ ਆਪਣੀ ਜਾਨ ਹੂਲਣੀ ਪਈ, ਮਤਲਬ ਜਾਨ ਦੇਣੀ ਪਈ, ਕਿਉਂਕਿ ਉਹ ਕੰਮ ਹੀ ਐਡਾ ਵੱਡਾ ਖਤਰਨਾਕ ਰਾਜਨੀਤਿਕ ਕਰਤਾ ਸੀ ਜਿਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਸੀ, ਨਹੀਂ ਸੀ ਕਰਨਾ ਚਾਹੀਦਾ। ਕਿਹਨੇ ਕਰਵਾਇਆ? ਉਹਨੇ ਆਪ ਕੀਤਾ, ਆਪਣੀ ਜਿੱਦ ਚੋਂ ਕੀਤਾ, ਜਾਂ ਕਈ ਤੇ ਇਹਨੂੰ ਗੱਲ ਜੋੜ ਕੇ ਦੇਖਦੇ ਆ ਕਿ ਅਕਾਲੀ ਦਲ ਕਿਉਂਕਿ ਐਮਰਜੈਂਸੀ ਦੇ ਵਿਰੁੱਧ ਸੀਗਾ, ਇਸ ਕਰਕੇ ਫਿਰ ਇਹਨਾਂ ਨੇ ਜਨਤਾ ਦਲ ਦੀ ਇੱਥੇ ਪੂਰੀ ਸਰਕਾਰ ਕੇਂਦਰ 'ਚ ਲੈਣ ਦੀ, ਤੇ ਉਸ ਦੀ ਕਿੜ ਕੱਢਣ ਲਈ ਵੀ ਇਹ ਕਰਵਾਇਆ ਹੋਊਗਾ। ਇਹ ਗੱਲਾਂ ਅਲੱਗ-ਅਲੱਗ ਕਿਸਮ ਦੀਆਂ ਜੁੜਦੀਆਂ। ਮੈਨੂੰ ਨਹੀਂ ਲੱਗਦਾ ਇਸ ਕਿਸਮ ਦੀ ਜ਼ਰੂਰੀ ਹੈ ਕੋਈ ਸਕੀਮ ਹੋਵੇ, ਹੋ ਵੀ ਸਕਦੀ ਹੈ, ਨਹੀਂ ਵੀ। ਆਪਾਂ ਉਹ ਸਾਰੀ ਗੱਲ ਨੂੰ ਅਲੱਗ ਹੁਣ ਉਹਦੇ ਤੋਂ ਕਾਂਗਰਸ ਦੇ ਨਾਲ ਜਿਹੜਾ ਪੰਜਾਬ 'ਚ ਵੜਦਿਆਂ ਹੀ ਜਿਹੜਾ ਇਹ ਵੱਡਾ ਸਟਿਗਮਾ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਟੈਂਕ ਚੜਾਏ, ਅਕਾਲ ਤਖਤ ਨੂੰ ਉੱਥੇ ਮਤਲਬ ਨਿਸ਼ਾਨੇ ਤੇ ਲਿਆਂਦਾ, ਸਾਰੇ ਆਪਾਂ ਜਾਣਦੇ।
ਜੀ।
ਉਸ ਤੋਂ ਬਾਹਰ ਕਿਵੇਂ ਆਇਆ ਜਾਏ, ਉਹਦੇ ਤੋਂ ਉੱਭਰਿਆ ਕਿਵੇਂ ਜਾਏ, ਉਹ ਉਹਨਾਂ ਦੇ ਇੱਕ ਲਗਾਤਾਰ ਆਤਮਾ ਤੇ ਰਾਜਨੀਤੀ ਤੇ ਬਹੁਤ ਵੱਡਾ ਬੋਝ ਆ।
ਜੀ।
ਕਿੰਨੀ ਵਾਰੀ ਰਾਹੁਲ ਗਾਂਧੀ ਪਹਿਲਾਂ ਵੀ ਕਹਿ ਚੁੱਕੇ ਆ, ਵੈਸੇ ਤਾਂ ਮੇਰਾ ਖਿਆਲ ਪਹਿਲਾਂ ਵੀ ਦਰਬਾਰ ਸਾਹਿਬ ਜਾ ਕੇ ਆਏ ਆ, ਜਾ ਕੇ ਜਦੋਂ ਆਉਂਦੇ ਆ ਇਹ ਦੱਸਣਾ ਚਾਹੁੰਦੇ ਆ ਕਿ ਮਾਫ ਕਰ ਦਿਓ, ਮੇਰਾ ਕੋਈ ਕਸੂਰ ਨਹੀਂ, ਮੇਰੀ ਦਾਦੀ ਨੇ ਕੋਈ ਗਲਤੀ ਕੀਤੀ ਹੋਊਗੀ, ਮੇਰੇ ਪਿਓ ਨੇ ਵੀ ਕੀਤੀ ਹੋ ਸਕਦੀ, ਪਰ ਮੈਂ ਤੇ ਛੋਟਾ ਜਿਹਾ ਬੱਚਾ ਸੀ ਸਕੂਲ ਤੇ ਜਦੋਂ ਮੇਰੀ ਦਾਦੀ ਮਰੀ ਆ, ਮੈਂ ਤੇ ਖੁਦ ਉਸ ਸੀਨ ਨੂੰ ਨਹੀਂ ਭੁੱਲਦਾ ਜਦੋਂ ਮੈਨੂੰ ਸਕੂਲੋਂ ਲਿਆਂਦਾ ਗਿਆ, ਮੇਰੀ ਭੈਣ ਨੂੰ ਲਿਆਂਦਾ ਗਿਆ ਜਿਹੜੀ ਹੁਣ ਪ੍ਰਿਯੰਕਾ ਹੈਗੀ, ਤੇ ਅਸੀਂ ਤੇ ਖੁਦ ਉਸ ਦਰਦ ਦੇ ਵਿੱਚ ਦੇਖਿਆ ਸਾਰਾ ਕੁਝ। ਉਹ ਇੱਕ ਰਾਜਨੀਤਿਕ ਲੜਾਈ ਸੀ ਸਿੱਖਾਂ ਦੀ ਕੇਂਦਰ ਦੇ ਨਾਲ, ਉਹਦੇ 'ਚ ਇੰਜੇ ਸਾਰਾ ਕੁਝ ਹੋਇਆ, ਪਰ ਮੈਨੂੰ ਨਾ ਤੁਸੀਂ ਉਸ ਗੱਲ ਦੇ ਨਾਲ ਜੋੜ ਪਰ ਹੋਇਆ ਕੱਲ੍ਹ ਸਰੋਪਾ ਦਿੱਤਾ ਗਿਆ।
ਜੋੜੋ।
ਜਦੋਂ ਜਿਸ ਵੀ ਗ੍ਰੰਥੀ ਸਾਹਿਬ ਨੇ ਜਿਸ ਤਰ੍ਹਾਂ ਵੀ ਉਹਨਾਂ ਨੂੰ ਸਰੋਪਾ ਦੇਤਾ, ਅੰਦਰ ਹੀ ਜਿਹੜੇ ਅਕਾਲੀ ਦਲ ਦੇ ਕੁਝ ਬੰਦੇ ਕੱਟੜਪੰਥੀ, ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਅੱਗ ਭਬੂਕਾ ਹੋਏ ਫਿਰਦੇ ਆ, ਇਹ ਹੋ ਕਿਵੇਂ ਗਿਆ, ਉਹਨੂੰ ਕੋਹੜ ਹੋ ਜੇ, ਉਹਨੇ ਬਚਣਾ ਨਹੀਂ ਜਿਹਨੇ ਸਰੋਪਾ ਦੇਤਾ, ਉਹ ਤੇ ਬੰਦਾ ਹੀ ਬਹੁਤ ਮਾੜਾ। ਇਹ ਕਿਹੋ ਜਿਹੀਆਂ ਸਾਡੀਆਂ, ਮੈਨੂੰ ਨਾ ਅਸੀਂ ਜਿਸ ਤਰ੍ਹਾਂ ਬਹੁਤ ਹੀ ਉਹ ਪੀੜ੍ਹੀ ਦਰ ਪੀੜ੍ਹੀ ਜਿਸ ਤਰ੍ਹਾਂ ਕਿਸੇ ਟਰਾਈਬਲ ਦੀ ਆਪਸ ਵਿੱਚ ਵੈਰ ਨਹੀਂ ਹੁੰਦਾ, ਊਠ ਦਾ ਵੈਰ, ਇਹ ਊਠ ਦੇ ਵੈਰ ਦੀ ਸੋਚ ਚੋਂ ਕਦੋਂ ਬਾਹਰ ਆਓਗੇ ਤੁਸੀਂ?
ਜੀ,
ਆਪਣੇ ਮਾਈਂਡ ਨੂੰ, ਸਾਡੇ ਗੁਰੂਆਂ ਨੇ ਕਿੱਡੀ ਵੱਡੀ ਵਿਸ਼ਾਲ ਸੋਚ ਸਾਨੂੰ ਦਿੱਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗੀ, ਮੈਂ ਬਾਰ-ਬਾਰ ਇਹ ਗੱਲ ਕਰਦਾ, ਤੁਸੀਂ ਉਹਨੂੰ ਫੋਲੋ ਕਰਨ ਦੀ ਜਗ੍ਹਾ ਆਪ ਹੀ ਆਪਣੀਆਂ ਹੋਰ ਹੀ ਜਿਹੜੇ ਪਾਸੇ ਨੂੰ ਚਲੇ ਜਾਂਦੇ ਆ ਕਿ ਹੁਣ ਇਸ ਪਰਿਵਾਰ ਨੂੰ ਸਾਰੀ ਉਮਰ ਲਈ ਆਉਣ ਵਾਲੀ 100 ਪੀੜ੍ਹੀ ਤੱਕ ਦਰਬਾਰ ਸਾਹਿਬ 'ਚ ਨਹੀਂ ਯਾਰ ਇੱਕ ਗੱਲ ਦਾ ਤੁਕ ਬਣਦਾ ਹੈ ਕਿਸੇ ਕਿਸਮ ਦਾ।
ਜੀ,
ਮੈਂ ਤਾਂ ਕਹਿੰਦਾ ਇੱਕ ਹੀ ਪਰਿਵਾਰ ਦੇ ਵਿੱਚ ਜੇ ਪਿਓ ਨੇ ਕੋਈ ਬਹੁਤ ਹੀ ਕੁਕਰਮ ਕੀਤਾ, ਉਹਦੇ ਨਿਆਣਿਆਂ ਨੂੰ ਸਜ਼ਾ ਦਿਓਗੇ ਤੁਸੀਂ? ਕਾਨੂੰਨ ਤਾਂ ਨਹੀਂ ਕਹਿੰਦਾ, ਉਹਨੂੰ ਪਿਓ ਨਹੀਂ ਦਓਗੇ ਨਾ,
ਕਈ ਵਾਰੀ ਨਿਆਣੇ ਕਰ ਦਿੰਦੇ, ਪਿਓ ਨੂੰ ਥੋੜਾ ਦਿਓਗੇ।
ਫਿਰ ਉਲਟਾ ਵੀ ਹੋ ਸਕਦਾ ਹੈ ਨਾ। ਇਸ ਕਰਕੇ ਜਿਹਨੇ ਕੁਕਰਮ ਕੀਤਾ ਉਹਨੇ ਸਜ਼ਾ ਵੀ ਪਾ ਲਈ, ਜਾਨ ਗਈ ਉਹਦੀ, ਜਨਰਲ ਵੈਦਿਆ ਦੀ ਗਈ, ਉਹਦੀ ਗਈ, ਹੋਰਨਾਂ ਕਈਆਂ ਦੀ ਗਈ। ਲੜਾਈ ਸੀਗੀ, ਲੜਾਈ ਦੇ ਵਿੱਚ ਫਿਰ ਇੱਧਰੋਂ ਵੀ ਸ਼ਹੀਦ ਹੋਏ, ਉੱਧਰੋਂ ਵੀ ਕੰਮ ਹੋਇਆ ਉਹਦੀ ਸਜ਼ਾ ਉੱਥੇ ਮਿਲ ਗਈ ਹੈ।
ਜੀ।
ਹੁਣ ਤੁਸੀਂ ਗਾਂਹ ਜਿਹੜੇ ਬੰਦੇ ਕੋਈ ਉਹਨਾਂ ਦੀ ਸੋਚ ਨੂੰ ਦੇਖੋ, ਜੇ ਤੇ ਉਹ ਗਲਤ ਕੰਮ ਕਰ ਰਹੇ ਆ ਨਿਆਣੇ ਗਾਂਹ, ਰਾਹੁਲ ਗਾਂਧੀ ਜਾਂ ਹੋਰ ਗਲਤ ਕੰਮ ਕਰ ਰਹੇ, ਸਿੱਖੀ ਦੇ ਉਲਟ ਕਰ ਰਹੇ, ਸਿੱਖੀ ਸੋਚ ਦੇ ਉਲਟ ਕਰ ਰਹੇ। ਮੈਂ ਤਾਂ ਕਹਿੰਦਾ ਸਾਰੀ ਦਿਹਾੜੀ ਕਾਂਸਟੀਟਿਊਸ਼ਨ ਲੈ ਕੇ ਫਿਰਦਾ ਉਹ, ਜਿਹੜਾ ਕਿ ਭੀਮ ਰਾਓ ਅੰਬੇਦਕਰ ਸਾਹਿਬ ਨੇ ਦੇਖੋ ਉਹਨਾਂ ਦੀ ਚੇਅਰਮੈਨਸ਼ਿਪ 'ਚ ਬਣਿਆ, ਉਹਦੇ 'ਚ ਗਰੀਬ ਲਈ ਅਜੇ ਵੀ ਕੁਝ ਬਹੁਤ ਬਚਿਆ, ਉਹਨੂੰ ਤੇ ਕੋਈ ਫਾਲੋ ਨਹੀਂ ਕਰਨਾ ਚਾਹੁੰਦਾ।
ਹੂੰ ਜੀ, ਹੂੰ
ਉਹ ਦਲਿਤਾਂ ਦੀ ਗੱਲ ਕਰਦੇ ਆ, ਉਹ ਔਰਤ ਦੀ ਗੱਲ ਕਰਦੇ ਆ। ਹੁਣ ਜੇ ਇਸ ਕਿਸਮ ਦੀ ਇੰਡੀਅਨ ਪੋਲਿਟਿਕਸ ਵਿੱਚ ਕੋਈ ਨੌਜਵਾਨ ਲੀਡਰ ਇੱਕ ਆਲ ਇੰਡੀਆ ਪੁਰਾਣੀ ਪਾਰਟੀ ਦਾ ਸੋਚ ਲੈ ਕੇ ਅੱਗੇ ਆਇਆ, ਤੇ ਆਪਾਂ ਉਹਨੂੰ ਉਸ ਪਰਸਪੈਕਟਿਵ ਨਾਲ ਦੇਖੀਏ, ਅੱਜ ਦੇ ਦੌਰ ਦੇ ਹਿਸਾਬ ਨਾਲ ਦੇਖੀਏ ਕਿ ਕੀ ਉਹਦੀ ਪੋਲਿਟਿਕਸ ਦੇਸ਼ ਨੂੰ ਕਿਤੇ ਲੈ ਕੇ ਜਾਊਗੀ ਜਾਂ ਇਹ ਡੋਬ ਦੂਗੀ, ਜਾਂ ਇਹ ਕੀ ਬੀਜੇਪੀ ਨਾਲੋਂ ਖਤਰਨਾਕ ਪੋਲਿਟਿਕਸ ਕਰ ਰਿਹਾ ਜਾਂ ਉਹਦੇ ਨਾਲੋਂ ਕੁਝ ਡਿਗਰੀਆਂ ਠੀਕ ਪੋਲਿਟਿਕਸ ਕਰ ਰਿਹਾ। ਇਸ ਗੱਲ ਤੇ ਜਾਣ ਦੀ ਜਗ੍ਹਾ, ਇਸ ਗੱਲ ਤੇ ਚਰਚਾ ਕਰਨ ਦੀ ਜਗ੍ਹਾ, ਹਾਂ ਹਾਂ ਇਹਨਾਂ ਦੀਆਂ ਤਿੰਨ ਪੀੜ੍ਹੀਆਂ ਪਹਿਲਾਂ ਇੰਜ ਹੋਇਆ ਸੀ, ਇਸ ਕਰਕੇ ਇਹਨਾਂ ਨੂੰ ਤਾਂ ਦਰਬਾਰ ਸਾਹਿਬ, ਰੱਬ ਦੇ ਘਰ 'ਚ ਤੇਰ ਮੇਰ ਨਹੀਂ। ਜਦੋਂ ਅਸੀਂ ਰੱਬ ਦੇ ਘਰ ਬੰਦੇ ਜਾਂਦੇ ਆ ਉੱਥੇ, ਆਪਾਂ ਪਹਿਲਾਂ ਕਿਸੇ ਨੂੰ ਪੁੱਛਦੇ ਆ ਵੀ ਤੂੰ ਮੈਨੂੰ ਆਪਣਾ ਸਾਰਾ ਰਿਕਾਰਡ ਲਿਆ ਕੇ ਦੇ, ਇਹਦੋਂ ਪਹਿਲਾਂ ਕਿ ਤੂੰ ਦਰਬਾਰ ਸਾਹਿਬ 'ਚ ਵੜੇ, ਕਿ ਤੂੰ ਸਮਗਲਰ ਆ, ਤੂੰ ਕ੍ਰਿਮੀਨਲ ਆ, ਤੂੰ ਮਰਡਰਰ ਆ, ਪਹਿਲਾਂ ਮੈਨੂੰ ਇਹ ਦੱਸ, ਫੇਰ ਮੈਂ ਤੈਨੂੰ ਅੰਦਰ ਦਰਬਾਰ ਸਾਹਿਬ ਦੇ ਜਿਹੜੀਆਂ ਉੱਥੋਂ ਜਾਣ ਦੇਣਾ ਨਤਮਸਤਕ।
ਹੂੰ
ਇੰਜ ਤੇ ਨਹੀਂ ਕਰਦੇ।
ਨਹੀਂ,
ਕਿਸੇ ਨੇ ਕੁਝ ਪਾਪ ਬਖਸ਼ਾਉਣ ਆਉਣਾ, ਕਿਸੇ ਨੇ ਕੁਝ ਆਪਣੇ ਕਰਮ ਨੂੰ ਲੁਕਾਉਣ ਆਉਣਾ, ਕਿਸੇ ਨੇ ਮੁੜ ਕੇ ਆਪਣੇ ਆਪ ਨੂੰ ਉੱਥੇ ਸੁਣ ਕੇ ਸੁਧਰਨ ਆਉਣਾ। ਰੱਬ ਦਾ ਘਰ ਆ, ਰੱਬ ਦੇ ਜੀ ਹੈ। ਐਡੀ ਜੇ ਤੁਸੀਂ ਉਸ ਕਿਸਮ ਦੇ ਸੱਚੀ ਮੁੱਚੀ ਪੰਥਕ ਸੋਚ ਵਾਲੇ ਆ, ਤਾਂ ਜਿਹੜੇ ਬੰਦੇ ਇਸ ਗੱਲ ਤੇ ਭੜਕੇ ਹੈ ਕਿ ਕਿਉਂ ਹਾਏ ਹਾਏ ਕਿਉਂ ਉਹਨੂੰ ਤੁਸੀਂ ਸਰੋਪਾ ਦੇ ਦਿੱਤਾ, ਇਹ ਸਰੋਪਾ ਕੋਈ ਸਾਡੀ ਪ੍ਰਾਈਵੇਟ ਜਗੀਰ ਆ ਨਿੱਜੀ, ਜਾਂ ਕੋਈ ਸਾਡੇ ਕੋਲੇ ਇਹੋ ਜਿਹਾ ਤਕੜਾ ਆਪਣੇ ਤੌਰ ਤੇ ਸਾਡੇ ਕੰਟਰੋਲ ਦੇ ਵਿੱਚ, ਜਿਸ ਤਰ੍ਹਾਂ ਯੂਨੀਵਰਸਿਟੀਆਂ ਕੋਲ ਸਰਟੀਫਿਕੇਟ ਹੁੰਦਾ ਵੀ ਅਸੀਂ ਕਿਸੇ ਨੂੰ ਨਹੀਂ ਦੇਣਾ, ਆਪਣੀ ਮਰਜ਼ੀ ਨਾਲ ਦੇਣਾ।
ਵੀ ਨਹੀਂ ਦੇਣਾ।
ਇਹ ਰੱਬ ਦਾ ਘਰ ਆ, ਰੱਬ ਦੇ ਘਰ ਜਿੱਡੀ ਸੋਚ ਆਪਣੀ ਛੋਟੀਆਂ ਗੱਲਾਂ ਤੋਂ ਉੱਪਰ ਉੱਠ ਕੇ ਓਡੀ ਉਹਨੂੰ ਵਿਸ਼ਾਲ ਕਰੋ, ਤਾਂ ਹੀ ਤੁਸੀਂ ਪੰਥਕ ਫਲਸਫੇ ਦੇ ਹਾਣੀ ਹੋਗੇ, ਤਾਂ ਹੀ ਤੁਸੀਂ ਆਪਣੇ ਆਪ ਨੂੰ ਪੰਥਕ ਅਨੁਯਾਈ ਕਹਾਉਣ ਦੇ ਹੱਕਦਾਰ ਹੋ।
ਨਹੀਂ, ਜਿਵੇਂ ਬਾਕੀ ਜਿਵੇਂ ਸੁਖਬੀਰ ਬਾਦਲ ਵੀ ਗਏ, ਉਦੋਂ ਬਾਅਦ ਰੌਲਾ ਪੈ ਗਿਆ ਗੋਲਕ ਨੂੰ ਲੈ ਕੇ, ਬਾਗੀ ਧੜਾ ਖਿਲਾਫ ਖੜਾ ਹੋ ਗਿਆ।
ਪਹਿਲੀ ਗੱਲ ਇਹ ਵੀ ਬਾਗੀਆਂ ਦੀ ਮੈਨੂੰ ਬਗਾਵਤ ਦੀ ਸਮਝ ਨਹੀਂ ਆਉਂਦੀ ਅਜੇ ਤੱਕ ਵੀ ਉਹ ਕਿਉਂ ਬਾਗੀ ਹੋਏ।
ਹੂੰ
ਇਹੀ ਆ ਵੀ ਰੌਲਾ ਇਸੇ ਗੱਲ ਦਾ ਕਿ ਉੱਤਰ ਕਾਂਟੋ ਮੈਂ ਚੜਾ ਵੀ ਇਹਨੂੰ ਵਾਈਂਡ ਅਪ ਕਰ ਦਿਓ, ਸੁਖਬੀਰ ਬਾਦਲ ਨੂੰ, ਬਾਦਲ ਪਰਿਵਾਰ ਨੂੰ ਛਡਾ ਕੇ ਤੇ ਹੁਣ ਸਾਨੂੰ ਵਾਗਡੋਰ ਦਿਓ। ਨਹੀਂ ਇੰਨਾ ਹੀ ਰੌਲਾ। ਕੋਈ ਪਾਰਟੀ ਨੂੰ ਵਧੀਆ ਢੰਗ ਨਾਲ ਚਲਾਉਣ ਲਈ ਜਾਂ ਪਾਰਟੀ ਅੰਦਰ ਕੋਈ ਨਵੀਂ ਰੂਹ ਫੂਕਣ ਦੀ, ਕੋਈ ਨਵਾਂ ਵਿਚਾਰ ਲਿਆਉਣ ਦੀ ਜਾਂ ਨਵਾਂ ਪ੍ਰੋਗਰਾਮ ਲਿਆਉਣ ਦੀ ਤੇ ਕੋਈ ਉਹਨਾਂ ਦੀ ਗੱਲ ਨਹੀਂ।
ਹੂੰ
ਇਸੇ ਕਰਕੇ ਗਏ ਸੀ ਵੀ ਇਹ ਅਸਤੀਫਾ ਦੇਵੇ, ਸਾਨੂੰ ਅੱਗੇ ਲਿਆਉਣ ਦਿਓ। ਰਹੀ ਗੱਲ ਕਿ ਪੈਸੇ ਪੂਸੇ ਦੀ ਆਪਸ ਵਿੱਚ ਜਿਹੜੀ ਗੱਲ ਆ, ਦੇਖੋ ਪੈਸਾ ਤੇ ਸਾਰਿਆਂ ਕੋਲ ਹੀ ਹੈਗਾ, ਨਹੀਂ ਤੇ ਪੋਲਿਟਿਕਸ ਹੁੰਦੀ ਨਹੀਂ।
ਉਹਨਾਂ ਕੋਲ ਅਡਾਨੀ ਅੰਬਾਨੀ ਆ ਕੇਂਦਰ ਵਾਲਿਆਂ ਕੋਲ, ਉਹ ਸੂਬਿਆਂ ਦਾ ਹੀ ਸਿੱਧਾ ਠੇਕਾ ਲੈ ਲੈਂਦੇ ਆ, ਤੂੰ ਯੂਪੀ ਦੀ ਚੋਣ ਦਾ ਖਰਚਾ ਚੁੱਕਣਾ, ਤੂੰ ਮੱਧ ਪ੍ਰਦੇਸ਼ ਦੀ ਚੋਣ ਦਾ ਖਰਚਾ ਚੁੱਕਣਾ, ਇੰਜ ਸਿੱਧਾ ਮੋਟਾ ਠੇਕਾ ਹੁੰਦਾ। ਮਹਾਰਾਸ਼ਟਰ ਵਾਲਿਆਂ ਕੋਲ ਵੀ ਬੜੇ ਉੱਥੇ ਹੈਗੇ ਆਪਣੇ, ਸਾਡੇ ਵੀ ਇੰਜ ਇਹਨਾਂ ਕੋਲ ਕੁਛ ਆਪੋ ਆਪਣੇ ਕਾਰਪੋਰੇਟਾਂ ਨਾਲ ਕਨੈਕਸ਼ਨ ਪੋਲੀਟੀਕਲ ਪਾਰਟੀਆਂ ਦੇ ਹੈਗੇ, ਮੌਕੇ ਤੇ ਉਹਨਾਂ ਤੋਂ ਪੈਸੇ ਲੈਂਦੇ। ਪਰ ਸੁਖਬੀਰ ਬਾਦਲ ਤੇ ਸਰਟਨਲੀ, ਕਿਉਂਕਿ ਇੰਨਾ ਚਿਰ ਦਾ ਰੂਲਿੰਗ ਪਰਿਵਾਰ ਹੈਗਾ ਪੰਜਾਬ ਦਾ, ਪਿਓ ਉਹਨਾਂ ਦਾ ਪਿਤਾ ਜੀ 5 ਵਾਰੀ ਰਹੇ ਆ, ਹੈ ਨਾ, ਇਹ ਚੀਫ ਮਿਨਿਸਟਰ ਰਹੇ, ਤੇ ਕੁਦਰਤੀ ਆ ਉਹ ਫਿਰ ਪੈਸਾ ਜ਼ਿਆਦਾ ਕੁਛ ਲੈਣਾ ਤੇ ਆਪਣੇ ਕੋਲੋਂ ਨਹੀਂ ਕੋਈ ਪੈਸਾ ਦਿੰਦਾ ਹੁੰਦਾ ਪੋਲਿਟਿਕਸ 'ਚ। ਇਹ ਕਿਹੜੀ ਹੈ, ਪੁਲਿਸ ਵਾਲਾ ਕੋਈ ਪੈਸਾ ਘਰੋਂ ਲਾ ਕੇ ਸੇਵਾ ਕਰਦਾ, ਉਹ ਤੇ ਆਪਣੀ ਸੇਵਾ ਕਰਾਉਂਦਾ, ਉੱਥੋਂ ਨਹੀਂ ਕੁਛ ਲੱਭਦਾ ਹੈ। ਉਹ ਤੇ ਆਪਣਾ, ਉਹਨਾਂ ਨੂੰ ਤੇ ਪੈਸਾ ਸਗੋਂ ਖੁਦ ਪਾਰਟੀ ਚਲਾਉਣ ਲਈ ਚਾਹੀਦਾ ਹੁੰਦਾ। ਪਰ ਉਹ ਇੱਕ ਬੰਦੇ ਨੂੰ ਫੜਿਆ, ਉਹਨੂੰ ਕਹਿਣਾ ਤੂੰ ਯਾਰ ਅੱਜ ਤੂੰ ਦੇ ਦੇ 2 ਲੱਖ, ਜਿਹਨੂੰ ਕਹਿਣਾ ਦੂਜੇ ਨੂੰ ਕਹਿਣਾ ਯਾਰ ਤੂੰ ਦੇ ਦੇ, ਤੁਹਾਡੇ ਬਥੇਰੀਆਂ ਅਸੀਂ ਲਾਇਸੈਂਸ ਜਿਹੜੇ ਬਣਾਏ ਉਦੋਂ ਆਹ ਕੀਤਾ ਆਹ ਕੀਤਾ, ਇਹ ਕੰਮ ਚੱਲ ਰਿਹਾ। ਇਸੇ ਤਰੀਕੇ ਨਾਲ ਜਿਹੜਾ ਵਿਰੋਧੀ ਵਾਲੇ ਆ ਉਹਨਾਂ ਨੇ ਵੀ ਪੈਸਾ ਦਿੱਤਾ, ਜਿਹੜੇ ਮਤਲਬ ਸੁਧਾਰ ਲਹਿਰ ਗਏ ਆ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਵੰਡਿਆ ਹੀ ਆ।
ਜੀ। ਹੂੰ
ਮੈਨੂੰ ਤੇ ਇੱਕ ਹੋਰ ਗੱਲ ਅਜੇ ਉਹ ਆਈ ਨਹੀਂ, ਪਤਾ ਨਹੀਂ ਆਵੇ ਤੁਹਾਡੇ, ਮੈਂ ਦੱਸ ਦਿਆਂ, ਮੈਨੂੰ ਫੋਨ ਤੇ ਪਤਾ ਆ, ਪਤਾ ਨਹੀਂ ਉਹ ਫੋਟੋਆਂ ਅੱਜ ਆਉਣੀਆਂ। ਉਹ ਇਹ ਹੈ ਕਿ RSS ਨਾਲ ਮੀਟਿੰਗਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ 5 ਸਟਾਰ ਹੋਟਲ ਦੇ ਵਿੱਚ ਹੈੱਡ ਨਾਲ, ਅਸੀਂ ਤਾਂ ਪੰਜਾਬ ਦਾ ਹੈੱਡ ਆ ਜਿਹੜਾ ਉਹ ਤੁਹਾਡੇ ਫੋਟੋਆਂ ਆ ਲੈਣ ਦਿਓ, ਉਹ ਵੀ ਤੁਹਾਡੇ ਅੱਜ ਕਾਫੀ ਗਰਮ ਰਹਿਣੀ ਆ ਖਬਰ।
ਹੋ ਰਹੀਆਂ ਜੀ,
ਚਲੋ ਮੈਂ ਵਿੱਚ ਮਾੜੀ ਜਿਹਾ ਤੁਣਕਾ ਮਾਰ ਦਿੱਤਾ ਆ, ਕਿਉਂਕਿ ਤੁਸੀਂ ਮੁੜ ਕੇ ਨਾ ਭੱਜੇ ਆਓ ਵੀ ਹੁਣ ਇਹਦੇ ਤੇ ਵੀ ਗੱਲ ਕਰ। ਹੁਣ ਇਸ ਲਈ ਇਹ ਜਿਹੜੀ ਵਿਰੋਧਤਾ ਆ ਨਾ, ਜਿਹੜੀ ਇਹ ਵਿਰੋਧਤਾ ਆ, ਇਹ ਵਿਰੋਧਤਾ ਹੈ ਇਸ ਕਿਸਮ ਦੀ ਆ ਵੀ ਤੁਸੀਂ ਦਿੱਲੀੋਂ ਚੱਲਣਾ ਕਿ ਪੰਜਾਬ ਤੋਂ ਚੱਲਣਾ।
ਹੂੰ
ਮੈਂ ਪਹਿਲਾਂ ਤੋਂ ਕਹਿ ਰਿਹਾ ਕਿ ਸਾਨੂੰ ਪੂਰਾ ਸ਼ੱਕ ਹੈ ਕਿ ਦਿੱਲੀ ਵਾਲੇ ਚਲਾ ਰਹੇ, ਹੁਣ ਉਹ ਸ਼ੱਕ ਵੀ ਦੂਰ ਹੋ ਜਾਊਗਾ।
ਦੂਜਾ ਤੁਹਾਡਾ
ਅੱਗੇ ਜੇ RSS ਦੇ ਨਾਲ ਤੁਹਾਨੂੰ 5 ਸਟਾਰ ਹੋਟਲ ਦੇ ਵਿੱਚ ਉਹਨਾਂ ਦਾ ਜਿਹੜਾ ਇੱਥੇ ਦਾ ਮੁੱਖ ਪ੍ਰਚਾਰਕ ਉਹਦੇ ਨਾਲ ਮੀਟਿੰਗਾਂ ਹੁੰਦੀਆਂ ਦਿਖਦੀਆਂ, ਤੇ ਫਿਰ ਇਹਦਾ ਮਤਲਬ ਕੀ ਹੈ? ਮਤਲਬ ਤੇ ਇਹ ਵੀ ਦਿੱਲੀ ਵਾਲੇ ਚਲਾ ਰਹੇ ਆ, ਉਹਨਾਂ ਨੇ ਉਹ ਉਹਨਾਂ ਦੀ ਗੋਦੀ ਚੜ੍ਹ ਕੇ ਜਾਂ ਉਹਨਾਂ ਦੇ ਨਾਲ ਰਲ ਕੇ ਆਪਣਾ ਇੱਥੇ ਪੰਜਾਬ ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੁੰਦੇ ਆ, ਬੀਜੇਪੀ ਨੂੰ ਲਿਆਉਣਾ ਚਾਹੁੰਦੇ, ਤਕੜਾ ਕਰਨਾ ਚਾਹੁੰਦੇ ਆ। ਜਦ ਕਿ ਸੁਖਬੀਰ ਬਾਦਲ ਹੁਣੀ ਆਕੜੇ ਹੋਏ ਹੈਗੇ ਆ ਕਿ ਜੇ ਆਉਣਾ ਤੇ ਛੋਟੇ ਭਰਾ ਬਣ ਕੇ ਪਹਿਲਾਂ ਵਾਂਗੂ ਆ ਸਕਦੇ ਆ, ਪਰ ਉਹਦੇ ਨਾਲ ਵੀ ਸਾਡੀਆਂ ਸ਼ਰਤਾਂ ਕਿ ਬੰਦੀ ਸਿੰਘ ਜਾਂ ਹੋਰ ਕਈ ਗੱਲਾਂ ਉਹਨਾਂ ਦੇ ਉੱਤੇ ਤੁਸੀਂ ਸਾਡੇ ਨਾਲ ਧੱਕਾ ਪਹਿਲਾਂ ਉਹ ਦੂਰ ਕਰੋ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਪਾਰਲੀਮੈਂਟ ਦੀਆਂ ਚੋਣਾਂ ਵੇਲੇ ਵੀ ਇਸੇ ਕਰਕੇ ਹੋਇਆ। ਇਹ ਜਿਹੜਾ ਸੋ ਕਾਲਡ ਬਾਗੀ ਧੜਾ ਆ ਇਹ ਤੇ ਪਹਿਲਾਂ ਉੱਧਰ ਗਏ ਹੋਏ ਸੀਗੇ, ਜਾ ਕੇ ਮਿਲ ਵੀ ਆਏ ਸੀ ਅਮਿਤ ਸ਼ਾਹ ਨੂੰ।
ਜੀ, ਹੂੰ
ਕੋਈ ਚੰਦੂ ਮਾਜਰੇ ਬਾਰੇ ਤੇ ਬੜੀ ਚਰਚਾ ਆ, ਉਹ ਤੇ ਰਸਤੇ ਤੜਾਉਂਦੇ ਫਿਰਦੇ ਸੀ ਛੇਤੀ ਕਰੋ ਵੀ ਆਪਾਂ ਨਾਲ ਰਲ ਕੇ ਤੇ ਹੁਣ ਸੱਤਾ ਸਾਨੂੰ ਬੜੀ ਦੇਰ ਦਾ ਸਵਾਦ, ਸਾਡਾ ਮੂੰਹ ਦੁਬਾਰਾ ਚਾਹੀਦਾ ਸਾਨੂੰ, ਅਸੀਂ ਤੇ ਬਸ ਸੱਤਾ ਤੋਂ ਬਾਹਰ ਬੈਠੇ ਲੱਗੇ ਭੁੱਖੇ ਮਰਨ। ਇਸ ਲਈ ਉਹ ਸਾਰੀਆਂ ਚੀਜ਼ਾਂ ਹੈਗੀਆਂ। ਬਗਾਵਤ ਗੱਦੀ ਲਈ ਆ, ਲੋਕ ਸੇਵਾ ਲਈ ਨਹੀਂ, ਨਾ ਇੱਥੇ ਪੰਜਾਬ ਦੇ ਵਿੱਚ ਸਿੱਖੀ ਨੂੰ ਪ੍ਰਸਾਰਨ ਲਈ ਜਾਂ ਇੱਥੇ ਗੱਦੀ ਦਾ ਰੌਲਾ ਕਰਕੇ ਤੇ ਉਹਨਾਂ ਨੇ ਮਹਿੰਗਾ ਪੈਣਾ ਆ, ਇਸ ਤਰ੍ਹਾਂ ਨਹੀਂ ਚੱਲਦਾ ਹੁੰਦਾ।
ਸਿਰਫ ਗੱਦੀ ਦਾ ਰੌਲਾ।
ਜੇ ਤੇ ਕੋਈ ਤੁਹਾਡਾ ਵਾਕਿਆ ਹੀ ਰੈਡੀਕਲੀ ਡਿਫਰੈਂਟ ਤੁਹਾਡੇ ਕੋਈ ਅੰਦਰ ਵਿਚਾਰਧਾਰਕ ਲੜਾਈਆਂ ਚੱਲ ਰਹੀਆਂ ਸੀ, ਫਿਰ ਤੇ ਗੱਲ ਸਮਝ ਪੈਂਦੀ, ਲੋਕ ਫੈਸਲਾ ਕਰਨਗੇ। ਪਰ ਜੇ ਤੁਹਾਡਾ ਹੈ ਹੀ ਨਿੱਜੀ ਫਾਇਦਿਆਂ ਲਈ, ਮਫਾਦਾਂ ਲਈ, ਤੇ ਲੋਕ ਇਸ ਗੱਲ ਨੂੰ ਸਮਝਦੇ।
ਨਹੀਂ, ਜਿਵੇਂ ਤੁਹਾਡੀ ਗੱਲ 'ਚੋਂ ਤੁਸੀਂ ਇੱਕ ਪਾਸੇ ਖੜੇ ਨਜ਼ਰ ਆ ਰਹੇ ਹੋ ਬਾਗੀ ਧੜੇ ਦੇ ਖਿਲਾਫ, ਸੁਖਬੀਰ ਬਾਦਲ ਹੋਣਾ ਦੇ ਹੱਕ 'ਚ। ਜਿਹੜਾ ਗੋਲਕ ਵਾਲਾ ਚੱਕਰ ਸੀ ਐਸਜੀਪੀਸੀ ਦਾ, ਜਿਹੜਾ ਜਿੰਨਾ ਪੈਸਾ ਤੇਲ ਤੇ ਜਾਂ ਪੈਸੇ ਦੇਣ 'ਚ ਵੰਡਿਆ ਗਿਆ, ਉਹਦੇ ਉੱਤੇ ਜਿਹੜੇ ਲੋਕਾਂ ਨੇ ਚਰਚਾ ਕੀਤੀ।
ਗੋਲਕ ਦਾ ਮੇਰੀ ਗੱਲ ਸੁਣ, ਗੋਲਕ 'ਚ ਪੈਸਾ ਕੌਣ ਪਾਉਂਦਾ
ਆਮ ਲੋਕ ਹੀ ਪਾਉਂਦੇ,
ਫੇਰ ਤੇ ਕਿਹਨੂੰ ਮਿਲਣਾ ਚਾਹੀਦਾ ਫੇਰ?
ਆਮ ਲੋਕਾਂ ਤੱਕ ਜਾਣਾ ਚਾਹੀਦਾ।
ਔਰ ਦੂਸਰੀ ਗੱਲ, ਕੌਣ ਪਾ ਰਿਹਾ? ਜਿਹੜੇ ਐਸਜੀਪੀਸੀ ਦੇ ਮੈਂਬਰ ਆ, ਉਹੀ ਤੇ ਅਕਾਲੀ ਦਲ ਦੇ ਮੈਂਬਰ ਵੀ ਹੈਗੇ ਆ। ਤੁਸੀਂ ਮੀਟਿੰਗਾਂ, ਅਕਾਲੀ ਦਲ ਦਾ ਪ੍ਰਧਾਨ ਧਾਮੀ, ਰਜਿੰਦਰ ਸਿੰਘ ਧਾਮੀ, ਇਹਨਾਂ ਦੀਆਂ ਮੀਟਿੰਗਾਂ 'ਚ ਨਹੀਂ ਬੈਠੇ ਦੇਖਦੇ ਤੁਸੀਂ?
ਜੀ।
ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਦੀ ਮੀਟਿੰਗ ਆ, ਉਹਦੇ ਨਾਲ ਬੈਠਾ ਹੁੰਦਾ।
ਜੀ।
ਤੇ ਜੇ ਪ੍ਰਧਾਨ ਹੀ ਬੈਠਾ ਤੇ ਫਿਰ ਇਹਦੇ 'ਚ ਮਤਲਬ ਦੋਵਾਂ ਦੇ ਜਥੇਬੰਦੀਆਂ ਅਲੱਗ ਆ ਦੋਵੇਂ, ਤੇ ਜਿਹੜੇ ਉਹਨਾਂ ਦੀ ਜਿਹੜੀ ਆਪਸੀ ਮਤਲਬ ਸਾਂਝ ਆ, ਉਹੀ ਬੰਦੇ ਪਾਰਟੀ ਦੇ ਸਿੰਬਲ ਦੇ ਉੱਤੇ ਖੜੇ ਹੁੰਦੇ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੁੰਦੀਆਂ।
ਉਹ ਕਹਿੰਦੇ ਸਾਨੂੰ ਨਹੀਂ ਨਾ ਲੈ ਕੇ ਗਏ।
ਤਾਂ ਹੀ ਤੇ ਉਹ ਲਾਗੇ ਨਹੀਂ ਨਾ ਵਿਰੋਧੀਆਂ ਨੂੰ ਫਟਕਣ ਦਿੰਦੇ, ਜਿਹੜੇ ਦੂਜੀਆਂ ਪਾਰਟੀਆਂ ਦੇ ਜਾਂ ਦੂਜੀਆਂ ਸੋਚ ਦੇ ਬੰਦੇ ਆ। ਇਸ ਕਰਕੇ ਇਸ ਗੱਲ ਨੂੰ ਤੁਸੀਂ ਆਪਾਂ ਉਸ ਤਰੀਕੇ ਨਾਲ ਨਾ ਨਿਖੇੜ ਕੇ ਟੋਟਲ ਅਲੱਗ ਕਰਕੇ ਨਹੀਂ ਦੇਖ ਸਕਦੇ। ਹਾਂ, ਜਿਹੜਾ ਲੋਕਾਂ ਨੇ, ਸਾਰੇ ਸਿੱਖਾਂ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਸਿੱਖ ਆ, ਉਹ 'ਚ ਬੀਜੇਪੀ ਦਾ ਵੀ ਹੋ ਸਕਦਾ, RSS ਦਾ ਸਿੱਖ ਵੀ ਹੋ ਸਕਦਾ, ਕਾਂਗਰਸ ਦਾ ਵੀ ਹੋ ਸਕਦਾ, ਹੋਰ ਵੀ ਕੋਈ ਹੋ ਸਕਦਾ, ਦੇਸ਼ੀ ਵੀ, ਦੇਸ਼ ਦਾ ਵੀ ਹੋ ਸਕਦਾ, ਵਿਦੇਸ਼ ਦਾ ਵੀ ਹੋ ਸਕਦਾ।
ਜੀ।
ਉਹ ਇੱਕ ਧਾਰਮਿਕ ਕਾਰਜ ਕਰਕੇ ਸਾਨੂੰ ਪੈਸਾ ਦਿੰਦੇ ਆ, ਹੈ ਨਾ, ਵੀ ਧਰਮ ਦਾ ਕਰਕੇ ਜੈ ਜੈਕਾਰ ਹੋਵੇ। ਪਰ ਮੈਨੂੰ ਲੱਗਦਾ ਕਿ ਦੇਖੋ, ਇਹਦੇ 'ਚ ਬੜਾ ਮਨਿਊਟਲੀ ਫਰਕ ਤੇ ਤੁਸੀਂ ਕੱਢ ਸਕਦੇ ਆ। ਜੇ ਪੰਜਾਬੀ ਕਿਸਾਨ ਐਡੀ ਵੱਡੀ ਮੂਵਮੈਂਟ ਉੱਥੇ ਪੱਗਾਂ ਬੰਨ੍ਹ ਕੇ, ਦਸਤਾਰਾਂ ਸਜਾ ਕੇ ਲੜੀ ਉਹਨਾਂ ਨੇ 13 ਮਹੀਨੇ, ਤੇ ਪ੍ਰਚਾਰ ਕਿਹਦਾ ਗਿਆ?
Punjab ਦਾ।
Punjab ਦਾ, ਸਿੱਖਾਂ ਦਾ, ਦਸਤਾਰ ਦਾ।
ਜੀ।
ਵੀ ਆਹ ਬੰਦੇ ਕਿਹੜੇ ਆ ਜਿਹੜੇ ਇੱਕ ਵੀ ਪੈਸਾ ਉੱਥੇ 13 ਮਹੀਨੇ ਕਿਸੇ ਨੂੰ ਖਰਚਣ ਨਹੀਂ ਦਿੱਤਾ? ਸਾਰੇ ਲੋਕਾਂ ਨੇ, Punjab ਦਿਆਂ ਨੇ ਹਰ ਚੀਜ਼ ਦੀ ਉਹਨਾਂ ਨੂੰ ਉੱਥੇ ਗਿਆ ਡਟੇ ਰਹੋ, ਹੈ ਕਿ ਨਹੀਂ? ਇਹ ਦੂਜੀ ਵਾਰੀ ਹੋਇਆ ਹੁਣ ਹੜ੍ਹ ਤੋਂ ਪਹਿਲਾਂ, ਤੇ ਉਦੋਂ ਹੋ ਚੁੱਕਾ ਇੱਕ ਵਾਰੀ 2021 ਦੇ ਵਿੱਚ, ਤੁਹਾਡੇ ਸਾਹਮਣੇ ਉਹ ਨਜ਼ਾਰਾ ਸਾਰਾ, ਇਹ ਤੇ ਰਿਪੀਟ ਆ ਹੁਣ।
ਹੜ੍ਹ ਤੋਂ ਪਹਿਲਾਂ। ਜੀ।
ਇਸ ਲਈ ਸਾਡੇ ਜਿਹੜੇ ਬੰਦੇ ਆ ਨਾ, ਜਦੋਂ ਕੋਈ ਆਫਤ ਆਉਂਦੀ ਆ, ਪੈਸਾ ਜੇ ਤੇ ਆਪਾਂ ਸਿੰਪਲੀ ਉਹਨਾਂ ਦੀਆਂ ਗੱਡੀਆਂ ਤੇ ਲਵਾਉਣਾ, ਧਾਰਮਿਕ ਲੀਡਰਾਂ ਦੇ, ਜਥੇਦਾਰਾਂ ਦੇ, ਜਾਂ ਹੋਰ ਉੱਥੇ ਲੋਕਾਂ ਨੂੰ ਇੰਪਲਾਇਮੈਂਟ ਦੇਣ ਲਈ ਲਵਾਉਣਾ, ਉਹ ਸਾਡੀ ਸੋਚ ਆ। ਪਰ ਚਾਹੀਦਾ ਇਹ ਹੈ ਕਿ ਸਿੱਖੀ ਦੇ ਵਿੱਚ ਜਿਹੜਾ ਵੀ ਪੈਸਾ ਆਉਂਦਾ, ਉਹ ਮਤਲਬ ਕਿਸੇ ਨੂੰ ਡਿਸਕ੍ਰਿਮੀਨੇਟ ਕਰਕੇ ਨਹੀਂ, ਕੋਈ ਵੀ ਜਾਤ ਮਜਹਬ। ਜਿਸ ਤਰ੍ਹਾਂ ਅਸੀਂ ਵੀ ਹੁਣ ਇੱਕ ਗੱਡੀ ਦੇ ਵਿੱਚ ਸਮਾਨ ਲੈ ਕੇ ਗਏ ਸੀ, ਥੋੜੇ 5-7 ਬੰਦੇ ਇਕੱਠੇ ਕਰਕੇ, ਤੇ ਮੈਂ ਤੇ ਨਾਲ ਹੀ ਗਿਆ ਸੀ।
ਜੀ।
ਮੁੰਡਿਆਂ ਨੇ ਕੀਤਾ, ਕਹਿੰਦਾ ਪ੍ਰੋਫੈਸਰ ਸਾਹਿਬ ਤੁਹਾਨੂੰ ਜਾਣ ਦੇ, ਤੁਸੀਂ ਚੱਲੋ। ਅਸੀਂ ਦਲਿਤਾਂ ਦੇ ਵਿਹੜੇ ਸਾਰਾ ਵੰਡ ਕੇ ਆਏ ਹਾਂ, ਆਪ ਘਰ ਘਰ ਜਾ ਕੇ, ਵੀ ਕਿਤੇ ਉਹਨਾਂ ਦੀ ਕੋਈ ਹੋਰ ਹੀ ਰਾਹ 'ਚ ਹੀ ਨਾ ਗਿੱਧ ਪੈ ਜਾਵੇ, ਕੋਈ ਚੀਲ ਪੈ ਜੇ ਖਾ ਜੇ, ਇਹਨਾਂ ਦਾ ਪਹੁੰਚੇ ਹੀ ਨਾ ਜਿਨ੍ਹਾਂ ਨੂੰ ਦੇਣਾ ਹੈ। ਆਪ ਘਰੋਂ ਘਰੀ ਜਾ ਕੇ ਅਸੀਂ 3-4 ਘੰਟੇ ਲਾ ਕੇ ਵੰਡ ਕੇ ਆਏ ਸੀਗੇ। ਇਸ ਲਈ ਇਹ ਚਾਹੀਦਾ ਆ ਕਿ ਸਿੱਖੀ ਅਸਲ ਮਾਇਨਿਆਂ 'ਚ ਕਿ ਜਿਹੜਾ ਸਭ ਤੋਂ ਜ਼ਿਆਦਾ ਲੋੜਵੰਦ ਆ, ਭਾਵੇਂ ਉਹ ਜੱਟ ਆ, ਭਾਵੇਂ ਉਹ ਦਲਿਤ ਆ, ਭਾਵੇਂ ਕੋਈ ਕਾਰੀਗਰ ਆ, ਭਾਵੇਂ ਉਹ ਹਿੰਦੂ ਹੈ, ਭਾਵੇਂ ਉਹ ਸਿੱਖ ਆ, ਉਹਨੂੰ ਉਹ ਦੇਣ।
ਉਹਨੂੰ ਪਹਿਲਾਂ
ਔਰ ਮੇਰਾ ਖਿਆਲ ਉਹਦੇ 'ਚ ਕੋਈ ਐਡਾ ਅਬਜੈਕਸ਼ਨ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਹਾਂ, ਇਹ ਹੈ ਕਿ ਜੇ ਉਹ ਕਿਸੇ ਖਾਸਮ ਖਾਸ ਆਪਣੇ ਬੰਦਿਆਂ ਨੂੰ ਦੇਈ ਜਾਂਦੇ ਆ ਤੇ ਦੂਜਿਆਂ ਨੂੰ ਦਿੰਦੇ, ਇਹ ਸਿੱਖੀ ਨਹੀਂ ਹੈ।
ਇਹ ਨਹੀਂ ਸਿੱਖੀ ਹੈ। ਇਹ ਇੱਕ ਸਵਾਲ ਜਾਂਦੇ ਜਾਂਦੇ ਹਟਵਾਂ ਸਵਾਲ ਹੈ, ਜਿਵੇਂ ਉਗਰਾਹਾਂ ਹੁਣਾਂ ਦਾ ਬਿਆਨ ਆਇਆ ਹੁਣੇ ਹੁਣੇ, ਜੋਗਿੰਦਰ ਸਿੰਘ ਉਗਰਾਹਾਂ ਦਾ, ਕਿਸਾਨ ਜਥੇਬੰਦੀ ਦੇ ਤੌਰ ਤੇ, ਜਿਵੇਂ ਤੁਸੀਂ ਕਿਹਾ ਕਿ ਦਲਿਤਾਂ ਦੇ ਵਿਹੜੇ ਤੁਸੀਂ ਗਏ ਹੋ, ਉਹਨਾਂ ਨੇ ਕਿਹਾ ਕਿ ਪਹਿਲਾਂ ਮਜ਼ਦੂਰ ਦੇਖੇ ਜਾਣਗੇ, ਬਾਅਦ ਚ ਦੂਸਰਾ ਵੇਖਾਂਗੇ ਪੱਖ ਅਸੀਂ, ਜਿਹੜਾ ਮਤਲਬ ਦੱਬਿਆ ਕੁਚਲਿਆ ਕਿਸਾਨ ਆ ਜਾਂ ਮਜ਼ਦੂਰ ਆ, ਪਹਿਲਾਂ ਉਹਨਾਂ ਤੱਕ ਪਹੁੰਚ ਹੋਊਗੀ।
ਇਹ ਵਿਚਾਰਧਾਰਾ ਦੀ ਗੱਲ ਹੈ, ਉਹਨਾਂ ਦੀ ਵਿਚਾਰਧਾਰਾ ਹੈ। ਮਜ਼ਦੂਰਾਂ ਦੇ ਲਈ ਉਹਨਾਂ ਦਾ ਅਲੱਗ ਇੱਕ ਵਿੰਗ ਵੀ ਹੈ, ਇਸ ਕਰਕੇ ਉਹ ਆਈਡੀਆਲੋਜੀਕਲੀ ਬੋਲਦੇ ਹੈਗੇ ਆ, ਹੈ ਨਾ, ਤੇ ਔਰ ਉਹਦੇ ਤੇ ਪੂਰਾ ਉਤਰਨ ਦੀ ਕੋਸ਼ਿਸ਼ ਵੀ ਕਰਦੇ। ਇਹ ਨਹੀਂ ਹੈ ਕਿ ਉਹਨਾਂ ਦਾ ਇੱਕ ਪੂਰਾ ਫਰੰਟ ਆ, ਖੇਤ ਮਜ਼ਦੂਰ ਯੂਨੀਅਨ ਹੈਗੀ, ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਲਈ ਲੜਦੇ ਵੀ ਰਹਿੰਦੇ ਆ, ਜਿਹੜੀ ਸਾਂਝੀਆਂ ਜ਼ਮੀਨਾਂ ਪਿੰਡ ਦੀਆਂ ਸ਼ਾਮਲਾਤ ਜਗ੍ਹਾ।
ਜੀ
ਇਸ ਲਈ ਇਹ ਉਹਨਾਂ ਦਾ ਬਣਦਾ ਵੀ ਆ ਤੇ ਉਹ ਕਹਿੰਦੇ ਵੀ ਆ। ਮੇਰਾ ਖਿਆਲ ਹੈ ਕਿ ਸਿੱਖੀ ਵੀ ਅਸਲ ਵਿੱਚ ਜੋ ਇੱਥੇ ਲੈਫਟ ਹਮੇਸ਼ਾ ਕਰਦੇ ਰਹੇ ਆ, ਉਹਦੇ ਨਾਲੋਂ ਅਲੱਗ ਕਿੱਥੇ ਆ? ਲੈਫਟ ਕੀ ਨਸਲਵਾਦ, ਜਾਤਵਾਦ, ਧਾਰਮਿਕ ਫਿਰਕਾ ਪ੍ਰਸਤੀ ਇਹਦੇ ਹੱਕ 'ਚ ਆ? ਬਿਲਕੁਲ ਨਹੀਂ ਹੈਗੇ।
ਜੀ
ਉਹ ਤਾਂ ਮੈਂ ਤੇ ਕਿੰਨੀਆਂ ਜੇਲ੍ਹਾਂ 'ਚ ਜਾਂਦੇ ਦੇਖੇ, ਕਿੰਨੀ ਵਾਰੀ ਲੜਦੇ ਦੇਖੇ, ਸਾਰਾ ਕੁਝ ਇਹਨਾਂ ਚੀਜ਼ਾਂ ਦੇ ਵਿਰੋਧ ਵਿੱਚ ਕਿ ਇਹ ਨਹੀਂ ਹੋਣਾ ਚਾਹੀਦਾ। ਬੀਜੇਪੀ ਦੇ ਬੜੇ ਆਪਣੇ ਆਪ ਨੂੰ ਸਭ ਤੋਂ ਵੱਡੇ ਦੁਸ਼ਮਣ ਉਹ ਆਪਣੇ ਆਪ ਨੂੰ, ਤੇ ਉਹੀ ਸਿੱਖੀ ਵਿੱਚ ਹੈ। ਇਸ ਲਈ ਇਹ ਤੇ ਇਹਨਾਂ ਨੇ ਖਾਮਖਾ ਆਪਣੇ ਨਾ ਇਸ ਐਡੇ ਵੱਡੇ ਇੰਸਟੀਚਿਊਸ਼ਨ ਦਾ ਲੈਫਟਾਂ ਨੇ ਕਦੀ ਨਹੀਂ ਸੋਚਿਆ, ਅੱਜ ਵੀ ਨਹੀਂ ਸੋਚਦੇ। ਇਹ ਬੜੀ ਅਫਸੋਸ ਦੀ ਗੱਲ ਹੈ। ਆਪਣੀ ਮਾਂਜੀ ਤੇ ਲਵਾ ਲੈਣਗੇ, ਮਤਲਬ ਆਪਣੇ ਆਪ ਨੂੰ ਤੇ ਵਾਈਂਡ ਅਪ ਕਰਾ ਲੈਣਗੇ, ਸਕੇੜ ਲੈਣਗੇ, ਪਰ ਇਹ ਨਹੀਂ ਕਿ ਅਸੀਂ ਜਿਹੜੇ ਤੁਹਾਡਾ ਧਰਾਤਲ ਦਾ ਸੱਭਿਆਚਾਰ ਆ, ਇੱਥੇ ਦੇ ਲੋਕ ਆ ਜਿਹੜੇ, ਉਹਨਾਂ ਨੂੰ ਅਸੀਂ ਕਿਵੇਂ ਉਹਨਾਂ ਦੇ ਵਿੱਚ ਜੜ ਕਿਵੇਂ ਲਾਉਣੀ ਆ, ਆਪਣਾ ਫੈਲਾਅ ਕਿਵੇਂ ਕਰਨਾ। ਉੱਥੇ ਉਹ ਕਈ ਵਾਰੀ ਮੈਨੂੰ ਲੱਗਦਾ ਗੋਤਾ ਖਾ ਜਾਂਦੇ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ।